ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਕਰ ਰਹੇ ਸੀ ਗੁਰੂ ਨਾਨਕ ਦੇਵ ਜੀ ਵੱਲੋਂ ਉਚਾਰਨ ਕੀਤੇ ਹੋਏ ਬਾਬਰ ਦੇ ਹਮਲੇ ਦੇ ਨਾਲ ਸੰਬੰਧਿਤ ਚਾਰ ਸ਼ਬਦਾਂ ਦੀ, ਜਿਨ੍ਹਾਂ ਦੇ ਵਿੱਚੋਂ ਦੋ ਸ਼ਬਦਾਂ ਦੇ ਉੱਤੇ ਵਿਆਖਿਆ ਅਸੀਂ ਪਹਿਲਾਂ ਕੀਤੀ ਹੈ। ਸੋ ਅੱਜ ਅਸੀਂ ਤੀਸਰੇ ਸ਼ਬਦ ਦੀ ਵਿਚਾਰ ਕਰਨੀ ਹੈ, ਜੋ ਆਸਾ ਰਾਗ ਦੀ ਅਸ਼ਟਪਦੀ ਹੈ। ਗੁਰੂ ਨਾਨਕ ਦੇਵ ਜੀ ਜਦੋਂ ਸੈਦਪੁਰ ਆਏ ਤੇ ਇੱਥੇ ਪਠਾਨ ਹਾਕਮਾਂ ਦਾ ਰਾਜ ਸੀ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਦੇ ਸ਼ਰਧਾਲੂ ਸਿੱਖ ਭਾਈ ਲਾਲੋ ਜੀ ਨਿਵਾਸ ਰੱਖਦੇ ਸਨ ਤੇ ਇੱਥੋਂ ਦਾ ਹੀ ਰਹਿਣ ਵਾਲਾ ਮਲਕ ਭਾਗੋ ਸੀ। ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਜੀ ਦੇ ਗ੍ਰਹਿ ਵਿਖੇ ਡੇਰਾ ਕੀਤਾ। ਬਹੁਤ ਸਾਰੇ ਸੱਚ ਦੀ ਭਾਲ ਕਰਨ ਵਾਲੇ ਸਾਧੂ ਮਹਾਤਮਾ, ਫਕੀਰ, ਭਲੇ ਪੁਰਸ਼ ਸਤਿਗੁਰਾਂ ਦੀ ਸੰਗਤ ਕਰਦੇ ਰਹੇ, ਪਰ ਧਨ ਜੋਬਨ ਤੇ ਜਵਾਨੀ ਦੇ ਨਸ਼ੇ ਦੇ ਵਿੱਚ, ਧਨ ਦੀ ਬਹੁਤਾਤ ਦੇ ਨਸ਼ੇ ਦੇ ਵਿੱਚ ਇਹ ਲੋਕ ਜਿਹੜੇ ਸਨ ਮਦ ਮਸਤ ਹੋਏ ਪਏ ਸਨ। ਐਸ਼ ਇਸ਼ਰਤ ਦੇ ਵਿੱਚ ਇੰਨੇ ਮਸਤ ਹੋਏ ਪਏ ਸਨ ਕਿ ਇਹਨਾਂ ਨੂੰ ਰੱਬ ਭੁੱਲਿਆ ਹੋਇਆ ਸੀ ਤੇ ਇਹਨਾਂ ਨੇ ਭਾਈ ਲਾਲੋ ਜੀ ਅਤੇ ਭਾਈ ਮਰਦਾਨਾ ਜੀ ਵਰਗੇ ਮਹਾਂਪੁਰਸ਼ਾਂ ਦਾ ਨਿਰਾਦਰ ਕੀਤਾ। ਤੇ ਇਹਨਾਂ ਲੋਕਾਂ ਦੀ ਇਸ ਹਾਲਤ ਨੂੰ ਦੇਖਦਿਆਂ ਹੋਇਆਂ ਹੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਜੀ ਨੂੰ ਸੰਬੋਧਨ ਕਰਦਿਆਂ ਹੋਇਆਂ ਬਚਨ ਕਹੇ ਸਨ ਕਿ ਲਾਲੋ, ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬਹੁਤ ਭਿਆਨਕ ਹੈ ਤੇ ਇਹਨਾਂ ਲੋਕਾਂ ਦੀ ਬਹੁਤ ਬੁਰੀ ਦਸ਼ਾ ਹੋਣ ਵਾਲੀ ਹੈ। ਜੋ ਮੈਨੂੰ ਪਰਮਾਤਮਾ ਵੱਲੋਂ ਭਾਖਿਆ ਹੋ ਰਹੀ ਹੈ ਉਹ ਮੈਂ ਤੈਨੂੰ ਉਚਾਰਨ ਕਰਕੇ ਦੱਸ ਰਿਹਾ ਹਾਂ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਨਾਨਕ ਦੇਵ ਜੀ ਦੇ ਇੱਥੇ ਰਹਿੰਦਿਆਂ ਹੋਇਆਂ ਹੀ ਬਾਬਰ ਨੇ ਹਮਲਾ ਕਰ ਦਿੱਤਾ ਔਰ ਗੁਰੂ ਨਾਨਕ ਦੇਵ ਜੀ ਦੇ ਦੇਖਦਿਆਂ ਹੀ ਇਹਨਾਂ ਲੋਕਾਂ ਦੀ ਜੋ ਬੇਪਤੀ ਹੋਈ, ਉਸ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਵਿਰੁੱਧ ਆਵਾਜ਼ ਵੀ ਬੁਲੰਦ ਕੀਤੀ ਸੀ ਤੇ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੇ ਕੈਦ ਵੀ ਕਰ ਲਿਆ। ਅਖੀਰ ਬਾਬਰ ਨੂੰ ਉਸ ਦੀ ਗਲਤੀ ਦਾ ਅਹਿਸਾਸ ਹੋਇਆ ਤੇ ਉਸ ਨੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਸੀਸ ਵੀ ਝੁਕਾ, ਸਿਰ ਵੀ ਝੁਕਾਉਣਾ ਪਿਆ ਉਸ ਨੂੰ। ਸੋ ਗੁਰੂ ਨਾਨਕ ਦੇਵ ਜੀ ਨੇ ਜੋ ਇਹਨਾਂ ਸੈਦਪੁਰੀ ਲੋਕਾਂ ਦੀ ਹਾਲਤ ਹੋਈ ਇਸ ਜੰਗ ਦੇ ਵਿੱਚ, ਇਸ ਸ਼ਬਦ ਦੇ ਅੰਦਰ ਇਸ ਤਰ੍ਹਾਂ ਬਿਆਨ ਕੀਤੀ ਹੈ। ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਆਦੇਸ਼ ਬਾਬਾ ਆਦੇਸ਼, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੇ ਵੇਸ। ਹੇ ਪ੍ਰਭੂ, ਤੈਨੂੰ ਨਮਸਕਾਰ ਹੈ, ਤੈਨੂੰ ਮੇਰੀ ਨਮਸਕਾਰ ਹੈ। ਹੇ ਆਦਿ ਪੁਰਖ ਪ੍ਰਭੂ, ਤੇਰੇ ਹੁਕਮ ਦਾ, ਤੇਰੇ ਗੁਣਾਂ ਦਾ, ਤੇਰੇ ਕੀਤੇ ਦਾ ਕੋਈ ਅੰਤ ਨਹੀਂ, ਕੋਈ ਪਾਰਾਵਾਰ ਨਹੀਂ। ਤੇਰੇ ਕਈ ਰੂਪ ਹਨ ਤੇ ਤੂੰ ਕਈ ਰੂਪ ਧਾਰਨ ਕਰਕੇ ਆਪਣੀ ਇਸ ਰਚਨਾ ਨੂੰ ਚਲਾ ਰਿਹਾ ਹੈ ਤੇ ਵੇਖ ਰਿਹਾ ਹੈ। ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੇ ਵੇਸ। ਸ਼ਬਦ ਦੇ ਪਹਿਲੇ ਪਦੇ ਦੇ ਅੰਦਰ ਸਤਿਗੁਰੂ ਜੀ ਬਚਨ ਕਰ ਰਹੇ ਹਨ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ। ਪਹਿਲਾਂ ਵੀ ਅਸੀਂ ਗੱਲ ਕੀਤੀ ਸੀ ਕਿ ਇਸੇ ਹੀ ਸਮੇਂ ਦੇ ਵਿੱਚ ਪੰਡਤ ਲੋਕਾਂ ਨੇ ਕੋਈ ਤਾਰਾ ਚਾੜ੍ਹਿਆ ਤੇ ਡੋਬਿਆ ਹੋਇਆ ਸੀ ਤੇ ਬਹੁਤ ਸਾਰੇ ਹਿੰਦੂ ਘਰਾਣਿਆਂ ਦੇ ਵਿੱਚ ਵਿਆਹ ਸ਼ਾਦੀਆਂ ਰਚੀਆਂ ਜਾ ਰਹੀਆਂ ਸਨ। ਲੋਕ ਸ਼ਰਾਬਾਂ ਦੇ ਦੌਰ ਚਲਾ ਰਹੇ ਸਨ ਤੇ ਮੌਜ ਮਸਤੀ ਦੇ ਵਿੱਚ ਮਗਨ ਸਨ। ਮਾਇਆ ਦੀ ਬਹੁਤਾਤ ਕਾਰਨ ਇਹ ਲੋਕ ਭੂਤਰੇ ਹੋਏ ਸਨ ਤੇ ਇਹਨਾਂ ਦੇ ਪਰਮਾਤਮਾ ਨੂੰ ਭੁੱਲਣ ਕਰਕੇ ਹੀ ਤੇ ਭਲੇ ਪੁਰਸ਼ਾਂ ਦੀ ਨਿਰਾਦਰੀ ਕਰਕੇ ਹੀ ਇਹਨਾਂ ਨੂੰ ਇਹ ਸਜ਼ਾ ਜਿਹੜੀ ਹੈ ਮਿਲੀ ਹੈ। ਤੇ ਸਤਿਗੁਰੂ ਜੀ ਸਮਝਾ ਰਹੇ ਹਨ ਕਿ ਜਿਹੜੀਆਂ ਸੁੰਦਰ ਇਸਤਰੀਆਂ ਦੇ ਸਿਰਾਂ 'ਤੇ ਕਾਲੇ ਵਾਲ, ਕਾਲੇ ਵਾਲਾਂ ਦੀਆਂ ਪੱਟੀਆਂ ਸੋਹੰਦੀਆਂ ਸਨ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ, ਜਿਨ੍ਹਾਂ ਦੀ ਮਾਂਗ ਦੇ ਵਿੱਚ ਸੰਧੂਰ ਪੈਂਦਾ ਸੀ। ਹੁਣ ਜਦੋਂ ਬਾਬਰ ਨੇ ਹਮਲਾ ਕਰ ਦਿੱਤਾ ਤੇ ਉਹ ਸਿਰ ਜਿਹੜੇ ਹਨ ਕੈਂਚੀਆਂ ਦੇ ਨਾਲ ਮੁੰਨੇ ਜਾ ਰਹੇ ਹਨ। ਸੇ ਸਿਰ ਘਾਤੀ ਮੁੰਨੀਅਨ ਗਲ ਵਿੱਚ ਆਵੈ ਧੂੜ।
ਹੁਣ ਉਹਨਾਂ ਸੁੰਦਰ ਇਸਤਰੀਆਂ ਦੇ ਗਲਾਂ ਵਿੱਚ ਘੱਟਾ ਚੜ੍ਹ ਰਿਹਾ ਹੈ, ਕਿਉਂਕਿ ਚਾਰੋਂ ਪਾਸੇ ਕਤਲੋ ਗਾਰਤ ਮਚੀ ਹੋਈ ਹੈ, ਧੂੜਾਂ ਉੱਡ ਰਹੀਆਂ ਹਨ ਤੇ ਇਹਨਾਂ ਇਸਤਰੀਆਂ ਦੀ ਬੇਪਤੀ ਕੀਤੀ ਜਾ ਰਹੀ ਹੈ। ਜਿਹੜੀਆਂ ਸੁੰਦਰ ਇਸਤਰੀਆਂ ਕਦੀ ਮਹੱਲਾਂ ਦੇ ਵਿੱਚ ਸੇਜਾਂ ਮਾਣਦੀਆਂ ਸਨ, ਮਹਿਲਾਂ ਅੰਦਰ ਹੁੰਦੀਆਂ, ਹੁਣ ਬਹਿਣ ਨਾ ਮਿਲਣ ਹਦੂਰ। ਹੁਣ ਇਹਨਾਂ ਨੂੰ ਮਹਿਲਾਂ ਦੇ ਵਿੱਚ ਵੜਨ ਵੀ ਨਹੀਂ ਦਿੱਤਾ ਜਾਂਦਾ, ਮਹੱਲਾਂ ਦੇ ਨੇੜੇ ਢੁਕਣ ਵੀ ਨਹੀਂ ਦਿੱਤਾ ਜਾਂਦਾ। ਬਾਬਰ ਦੇ ਸਿਪਾਹੀ ਇਹਨਾਂ ਨੂੰ ਵਾਲਾਂ ਤੋਂ ਫੜ ਕੇ ਘਸੀਟਦੇ ਹਨ, ਇਹਨਾਂ ਦੇ ਗਲਾਂ ਵਿੱਚ ਰੱਸੀਆਂ ਪਾ ਕੇ ਇਹਨਾਂ ਨੂੰ ਧੂੰਦੇ ਹਨ, ਇਹਨਾਂ ਦੀ ਬੇਪਤੀ ਕਰਦੇ ਹਨ, ਇਹਨਾਂ ਦੇ ਸਿਰਾਂ ਦੇ ਵਾਲ ਮੁੰਨ ਦਿੰਦੇ ਹਨ। ਸੋ ਸਤਿਗੁਰੂ ਜੀ ਇਹਨਾਂ ਲੋਕਾਂ ਦੀ ਹਾਲਤ ਜੋ ਪਹਿਲਾਂ ਸੀ ਤੇ ਜੋ ਬਾਬਰ ਦੇ ਸਿਪਾਹੀਆਂ ਨੇ ਕੀਤੀ, ਉਹ ਇਸ ਸ਼ਬਦ ਦੇ ਅੰਦਰ ਬਿਆਨ ਕਰ ਰਹੇ ਹਨ। ਜਦੋਂ ਸੀਹਾਂ ਵਿਆਹੀਆਂ ਲਾੜੇ ਸੋਹਣ ਪਾਸ। ਜਦੋਂ ਇਹ ਸੁੰਦਰ ਇਸਤਰੀਆਂ ਵਿਆਹੀਆਂ ਆਈਆਂ ਸਨ ਤੇ ਇਹਨਾਂ ਦੇ ਨਾਲ ਇਹਨਾਂ ਦੇ ਸੁਹਾਗ, ਇਹਨਾਂ ਦੇ ਲਾੜੇ, ਇਹਨਾਂ ਦੇ ਪਤੀ ਸੋਭਦੇ ਸਨ। ਹੀ ਡੋਲੀ ਚੜ੍ਹ ਆਈਆਂ ਦੰਦ ਖੰਡ ਕੀਤੇ ਰਾਸ। ਇਹ ਡੋਲੇ ਦੇ ਵਿੱਚ ਬੈਠ ਕੇ ਆਈਆਂ ਸਨ ਆਪਣੇ ਪਤੀਆਂ ਦੇ ਨਾਲ। ਇਹਨਾਂ ਨੇ ਹੱਥਾਂ ਦੇ ਵਿੱਚ ਹਾਥੀ ਦੰਦ ਦੇ ਚੂੜੇ ਪਾਏ ਹੋਏ ਸਨ, ਭਾਵ ਕਿ ਪੂਰੇ ਜੋਬਨ ਤੇ ਪੂਰੇ ਹਾਰ ਸ਼ਿੰਗਾਰ ਇਹਨਾਂ ਨੇ ਕੀਤੇ ਹੋਏ ਸਨ। ਤੇ ਜਦੋਂ ਆਪਣੇ ਸਹੁਰੇ ਘਰਾਂ ਵਿੱਚ ਇਹ ਆਈਆਂ ਸਨ ਤੇ ਇਹਨਾਂ ਦੇ ਸਿਰਾਂ ਦੇ ਉੱਤੋਂ ਸ਼ਗਨਾਂ ਦਾ ਪਾਣੀ ਵਾਰਿਆ ਗਿਆ ਸੀ। ਉੱਪਰੋਂ ਪਾਣੀ ਵਾਰੀਐ ਝੱਲੇ ਚਿਮਕਣ ਪਾਸ। ਇਹਨਾਂ ਦੇ ਹੱਥਾਂ ਦੇ ਵਿੱਚ ਸ਼ੀਸ਼ੇ ਜੜੀਆਂ ਪੱਖੀਆਂ, ਝੱਲੇ ਆਦਿਕ ਸੋਭਦੇ ਸਨ। ਤੇ ਇਸ ਤੋਂ ਇਲਾਵਾ ਤਿੰਨ ਨੰਬਰ ਪਦੇ ਦੇ ਅੰਦਰ ਸਤਿਗੁਰੂ ਜੀ ਬਚਨ ਕਰ ਰਹੇ ਸਨ ਕਿ ਧਨ ਦੀ ਬਹੁਤਾਤ ਹੋਣ ਕਰਕੇ ਤੇ ਇਹ ਜੋਬਨਮਤੀਆਂ ਇਸਤਰੀਆਂ ਜਿਹੜੀਆਂ ਸਨ, ਲੱਖ ਲੱਖ ਰੁਪਈਆ ਸ਼ਗਨਾਂ ਦਾ ਹੀ ਲੈਂਦੀਆਂ ਸਨ, ਲੱਖ ਰੁਪਈਆ ਬੈਠਣ ਦਾ, ਲੱਖ ਰੁਪਈਆ ਉੱਠਣ ਦਾ ਸ਼ਗਨ ਆਦਿਕ ਲੈਂਦੀਆਂ ਸਨ। ਇੱਕ ਲੱਖ ਲੈਣ ਬੈਠੀਆਂ, ਲੱਖ ਲੈਣ ਖੜੀਆਂ, ਗਰੀ ਛੁਹਾਰੇ ਖਾਂਦੀਆਂ, ਮਾਣਨ ਸੇਜੜੀਆਂ। ਇਹ ਮੇਵੇ ਆਦਿਕ ਪਦਾਰਥ ਭੋਗਦੀਆਂ ਸਨ, ਖਾਂਦੀਆਂ ਸਨ ਤੇ ਸੁੰਦਰ ਸੇਜਾਂ ਮਾਣਦੀਆਂ ਸਨ।
ਹੁਣ ਕੀ ਹੋਇਆ ਹੈ ਕਿ ਬਾਬਰ ਦੇ ਸਿਪਾਹੀਆਂ ਨੇ ਇਹਨਾਂ ਨੂੰ ਬੇਪਤ ਕੀਤਾ, ਇਹਨਾਂ ਦੇ ਗਲਾਂ ਵਿੱਚ ਰੱਸੀਆਂ ਪਾ ਕੇ ਇਹਨਾਂ ਨੂੰ ਧੂਹਿਆ ਜਾ ਰਿਹਾ ਹੈ ਤੇ ਇਹਨਾਂ ਦੇ ਗਲਾਂ ਵਿੱਚ ਪਏ ਹੋਏ ਮੋਤੀਆਂ ਦੇ ਹਾਰ ਟੁੱਟ ਟੁੱਟ ਕੇ ਬਿਖਰ ਰਹੇ ਹਨ। ਸਤਿਗੁਰੂ ਜੀ ਬਚਨ ਕਰ ਰਹੇ ਹਨ, ਤਿੰਨ ਗਲ ਸਿਲਕਾਂ ਪਾਈਆਂ ਟੁੱਟਣ ਮੋਤ ਸਰੀਆਂ। ਹੁਣ ਪਹਿਲਾਂ ਤਾਂ ਇਹ ਜੋਬਨ ਨੂੰ, ਧਨ ਨੂੰ ਪਿਆਰ ਕਰਦੀਆਂ ਸਨ, ਹੁਣ ਉਹੀ ਜੋਬਨ ਤੇ ਧਨ ਇਹਨਾਂ ਦਾ ਦੁਸ਼ਮਣ ਬਣਿਆ ਹੋਇਆ ਹੈ, ਕਿਉਂਕਿ ਬਾਬਰ ਨੇ ਆਪਣੇ ਸਿਪਾਹੀਆਂ ਨੂੰ ਖੁੱਲ੍ਹ ਦੇ ਰੱਖੀ ਹੈ ਕਿ ਜੋ ਜੀ ਆਵੇ ਉਹ ਤੁਸੀਂ ਕਰੋ, ਜਿਸ ਦੀ ਚਾਹੋ ਤੇ ਇੱਜ਼ਤ ਬਰਬਾਦ ਕਰ ਦਵੋ, ਜਿਸ ਦੀ ਚਾਹੋ ਤੇ ਪੱਟ ਲੁੱਟ ਲਵੋ, ਜਿਸ ਨੂੰ ਚਾਹੋ ਤੇ ਆਪਣੇ ਨਾਲ ਲੈ ਚਲੋ। ਬਾਬਰ ਨੇ ਆਪਣੇ ਸਿਪਾਹੀਆਂ ਨੂੰ ਇਹ ਖੁੱਲ੍ਹ ਦਿੱਤੀ ਹੋਈ ਸੀ, ਪਰ ਜਿਨ੍ਹਾਂ ਨੇ ਧਨ ਨੂੰ ਪਿਆਰ ਕੀਤਾ ਹੋਇਆ ਸੀ, ਜੋਬਨ ਨੂੰ ਪਿਆਰ ਕੀਤਾ ਹੋਇਆ ਸੀ, ਸੁਹੱਪਣ ਨੂੰ, ਸੁਹੱਪਣ ਦੇ ਨਾਲ ਜਿਨ੍ਹਾਂ ਦਾ ਲਗਾਓ ਸੀ, ਇਹ ਸੁਹੱਪਣ ਤੇ ਇਹ ਧਨ ਹੀ ਉਹਨਾਂ ਦਾ ਦੁਸ਼ਮਣ ਬਣ ਗਿਆ। ਧਨ ਜੋਬਨ ਦੁਇ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਤ ਗਵਾਏ। ਦੂਤਾਂ ਤੋਂ ਭਾਵ ਹੈ ਬਾਬਰ ਦੇ ਸਿਪਾਹੀ। ਬਾਬਰ ਨੇ ਆਪਣੇ ਸਿਪਾਹੀਆਂ ਨੂੰ ਇਹ ਹੁਕਮ ਦੇ ਰੱਖਿਆ ਸੀ ਕਿ ਜਿਸ ਦੀ ਚਾਹੋ ਪੱਤ ਰੋਲ ਦਵੋ, ਜਿਸ ਦੀ ਚਾਹੋ ਇੱਜ਼ਤ ਲੁੱਟ ਲਵੋ, ਜਿਸ ਨੂੰ ਚਾਹੋ ਤੇ ਆਪਣੇ ਨਾਲ ਲੈ ਚਲੋ। ਇਸ ਤਰ੍ਹਾਂ ਇਹ ਸਿਪਾਹੀ ਜਿਹੜੇ ਸਨ, ਇਹਨਾਂ ਸੁੰਦਰੀਆਂ ਦੀ ਇੱਜ਼ਤ ਬਰਬਾਦ ਕਰਕੇ ਤੇ ਇਹਨਾਂ ਨੂੰ ਕਈਆਂ ਨੂੰ ਆਪਣੇ ਨਾਲ ਲੈ ਜਾ ਰਹੇ ਸਨ। ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਤ ਗਵਾਏ, ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਸਤਿਗੁਰੂ ਜੀ ਪਰਮਾਤਮਾ ਦੇ ਨਾਲ ਗੱਲ ਕਰਦੇ ਹਨ ਕਿ ਹੇ ਪ੍ਰਭੂ, ਇਹ ਤੇਰਾ ਹੀ ਭਾਣਾ ਹੈ ਕਿ ਕਿਸ ਨੂੰ ਤੂੰ ਵਡਿਆਈ ਦੇਣੀ ਹੈ ਤੇ ਕਿਸ ਨੂੰ ਤੂੰ ਸਜ਼ਾ ਦੇਣੀ ਹੈ ਤੇ ਕਿਸ ਤਰ੍ਹਾਂ ਦੀ ਸਜ਼ਾ ਦੇਣੀ ਹੈ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਇਸ ਤੋਂ ਅੱਗੇ ਪੰਜ ਨੰਬਰ ਪਦੇ ਦੇ ਅੰਦਰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਭਾਈ, ਜੇ ਪਹਿਲਾਂ ਹੀ ਪਰਮਾਤਮਾ ਦੀ ਰਜ਼ਾ ਨੂੰ ਸਮਝਿਆ ਜਾਵੇ, ਪਰਮਾਤਮਾ ਦੇ ਹੁਕਮ ਨੂੰ ਸਮਝਿਆ ਜਾਵੇ ਤੇ ਮਾਇਆ ਦੇ ਨਸ਼ੇ ਦੇ ਵਿੱਚ ਪਰਮਾਤਮਾ ਨੂੰ ਨਾ ਭੁੱਲਿਆ ਜਾਵੇ, ਪਰਮਾਤਮਾ ਨੂੰ ਚੇਤੇ ਰੱਖਿਆ ਜਾਵੇ, ਫਿਰ ਸਜ਼ਾ ਦੇ ਭਾਗੀ ਕਿਉਂ ਬਣੀਏ? ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਈ। ਜੇ ਪਹਿਲਾਂ ਹੀ ਇਸ ਗੱਲ ਨੂੰ ਸਮਝਿਆ ਹੁੰਦਾ ਕਿ ਪਰਮਾਤਮਾ ਨੂੰ ਚੇਤੇ ਰੱਖਣਾ ਹੈ, ਧਨ ਦੇ ਨਸ਼ੇ ਦੇ ਵਿੱਚ ਕਿਸੇ ਮਹਾਂਪੁਰਸ਼ ਨੂੰ ਬੇਇੱਜ਼ਤ ਨਹੀਂ ਕਰਨਾ, ਜਾਂ ਧਨ ਜੋਬਨ ਦੇ ਨਸ਼ੇ ਵਿੱਚ ਪਰਮਾਤਮਾ ਨੂੰ ਨਹੀਂ ਵਿਸਾਰਨਾ, ਤੇ ਫਿਰ ਅੱਜ ਇਹਨਾਂ ਨੂੰ ਇਹਨਾਂ ਲੋਕਾਂ ਨੂੰ ਇਹ ਸਜ਼ਾ ਕਿਉਂ ਮਿਲਦੀ? ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ, ਸ਼ਾਹਾਂ ਸੁਰਤ ਗਵਾਈਆਂ ਰੰਗ ਤਮਾਸ਼ੈ ਚਾਏ। ਹੁਣ ਪਠਾਣ ਜਿਹੜੇ ਸਨ, ਉਹਨਾਂ ਦੇ ਸ਼ਹਿਜ਼ਾਦੇ ਜਿਹੜੇ ਸਨ, ਇਸ ਤੋਂ ਇਲਾਵਾ ਅਮੀਰ ਹਿੰਦੂ ਸਨ, ਜਿਵੇਂ ਕਿ ਮਲਕ ਭਾਗੋ ਵਰਗੇ। ਹੁਣ ਇਹਨਾਂ ਸਾਰਿਆਂ ਨੇ ਆਪਣੀ ਸੁਰਤ ਜਿਹੜੀ ਸੀ ਉਹ ਗਵਾ ਹੋ ਚੁੱਕੇ ਸਨ ਨਸ਼ੇ ਦੇ ਵਿੱਚ, ਧਨ ਜੋਬਨ ਦੇ ਨਸ਼ੇ ਦੇ ਵਿੱਚ, ਧਨ ਦੀ ਬਹੁਤਾਤ ਕਰਕੇ ਇਹ ਆਪਣੀ ਸੁਰਤ ਗਵਾ ਬੈਠੇ ਸਨ, ਆਪਣਾ ਵਿਵੇਕ ਗਵਾ ਬੈਠੇ ਸਨ। ਇਸ ਕਰਕੇ ਦੁਨੀਆ ਦੇ ਮੌਜ ਮੇਲਿਆਂ ਦੇ ਵਿੱਚ ਮੱਦ ਮਸਤ ਸਨ। ਰੰਗ ਤਮਾਸ਼ੇ ਚਾਏ, ਇਹ ਕਾਮ ਕਰੀੜਾਂ ਦੇ ਵਿੱਚ ਹੀ ਮੱਦ ਮਸਤ ਸਨ, ਐਸ਼ ਪ੍ਰਸਤੀ ਦੇ ਵਿੱਚ ਹੀ ਮੱਦ ਮਸਤ ਸਨ ਤੇ ਇਹਨਾਂ ਨੇ ਸੁਰਤ ਜਿਹੜੀ ਸੀ ਇਹਨਾਂ ਦੀ ਭੁੱਲ ਚੁੱਕੀ ਸੀ ਪਰਮਾਤਮਾ ਨੂੰ। ਸ਼ਾਹਾਂ ਸੁਰਤ ਗਵਾਈਆਂ ਰੰਗ ਤਮਾਸ਼ੇ ਚਾਏ, ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਹੁਣ ਜਦੋਂ ਬਾਬਰ ਦਾ ਹੋਕਾ ਫੈਲ ਗਿਆ, ਭਾਵ ਕਿ ਬਾਬਰ ਦੀ ਜਿੱਤ ਦਾ ਡੰਕਾ ਵੱਜ ਗਿਆ, ਸਾਰੇ ਇਲਾਕੇ ਦੇ ਉੱਤੇ ਬਾਬਰ ਨੇ ਕਬਜ਼ਾ ਕਰ ਲਿਆ। ਹੁਣ ਜਿਹੜੇ ਰਾਜਕੁਮਾਰ ਹਨ ਉਹਨਾਂ ਨੂੰ ਰੋਟੀ ਖਾਣੀ ਵੀ ਨਸੀਬ ਨਹੀਂ ਹੋ ਰਹੀ। ਜਿਹੜੇ ਸੁੰਦਰ ਭੋਗ ਭੋਗਦੇ ਸਨ, ਸੁੰਦਰ ਸੇਜਾਂ ਮਾਣਦੇ ਸਨ। ਬਾਬਰ ਬਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਕੋਇਰ ਦਾ ਅਰਥ ਹੈ ਕੰਵਰ, ਰਾਜਕੁਮਾਰ। ਇਕ ਨਾ ਵਖਤ ਖੁਆਈਐ ਇਕ ਨਾ ਪੂਜਾ ਜਾਏ। ਹੁਣ ਜਿਵੇਂ ਕਿ ਮੁਸਲਮਾਨ ਇਸਤਰੀਆਂ ਨਮਾਜ਼ ਪੜ੍ਹਨ ਦਾ ਵਕਤ ਉਹਨਾਂ ਦਾ ਇਸੇ ਹੀ ਤਰ੍ਹਾਂ ਗੁਜ਼ਰ ਰਿਹਾ ਹੈ, ਹਿੰਦੂ ਇਸਤਰੀਆਂ ਦਾ ਪੂਜਾ ਦਾ ਸਮਾਂ ਇਸੇ ਹੀ ਤਰ੍ਹਾਂ ਗੁਜ਼ਰ ਰਿਹਾ ਹੈ, ਕਿਉਂਕਿ ਚਾਰੋਂ ਪਾਸੇ ਹਾਹਾਕਾਰ ਮਚੀ ਹੋਈ ਹੈ, ਕਤਲੋ ਗਾਰਤ ਹੋ ਰਹੀ ਹੈ, ਧੂੜਾਂ ਉੱਡ ਰਹੀਆਂ ਹਨ, ਕਿਸੇ ਨੂੰ ਸਮੇਂ ਦਾ ਕੋਈ ਪਤਾ ਨਹੀਂ ਹੈ ਕਿ ਪੂਜਾ ਦਾ ਸਮਾਂ ਹੈ ਤੇ ਇਹ ਕਰਨਾ ਹੈ, ਉਹ ਕਰਨਾ ਹੈ। ਹੁਣ ਇਹ ਸਾਰਾ ਸਮਾਂ ਇਸੇ ਹੀ ਤਰ੍ਹਾਂ ਜਾ ਰਿਹਾ ਹੈ, ਰੋਂਦਿਆਂ ਕੁਰਲਾਉਂਦਿਆਂ ਪਿੱਟਦਿਆਂ। ਇਕ ਨਾ ਵਖਤ ਖੁਆਈਐ ਇਕ ਨਾ ਪੂਜਾ ਜਾਏ, ਚੌਂਕੇ ਬਿਨ ਹਿੰਦਵਾਣੀਆਂ ਕਿਉ ਟਿੱਕੇ ਕੱਢੇ ਨਾਏ। ਹੁਣ ਕਤਲੋ ਗਾਰਤ ਤਾਂ ਮਚੀ ਹੋਈ ਹੈ। ਪਹਿਲੇ ਇਹਨਾਂ ਦੀਆਂ ਮਰਜ਼ਾਦਾ ਕੀ ਸਨ? ਪਹਿਲਾਂ ਚੌਂਕਾ ਕੱਢਣਾ, ਚੌਂਕੇ ਦੇ ਦੁਆਲੇ ਕਾਰ ਕੱਢਣੀ, ਫਿਰ ਟਿੱਕਾ ਆਦਿਕ ਹੋਰ ਧਾਰਮਿਕ ਰਸਮਾਂ ਕਰਨੀਆਂ। ਹੁਣ ਅਜਿਹੀਆਂ ਰਸਮਾਂ ਵਾਸਤੇ ਇਹਨਾਂ ਕੋਲ ਸਮਾਂ ਹੀ ਨਹੀਂ ਹੈ। ਚੌਂਕੇ ਬਿਨ ਹਿੰਦਵਾਣੀਆਂ ਕਿਉ ਟਿੱਕੇ ਕੱਢੇ ਨਾਏ, ਰਾਮ ਨ ਕਬਹੂ ਚੇਤਿਓ ਹੁਣ ਕਹਿਣ ਨਾ ਮਿਲੈ ਖੁਦਾਈ। ਪਹਿਲਾਂ ਤੇ ਐਸ ਪ੍ਰਸਤੀ ਦੇ ਵਿੱਚ ਇੰਨੇ ਮਦ ਮਸਤ ਸਨ ਕਿ ਇਹਨਾਂ ਨੂੰ ਰਾਮ ਚੇਤੇ ਨਹੀਂ ਸੀ, ਪਰਮਾਤਮਾ ਚੇਤੇ ਨਹੀਂ ਸੀ, ਪਰ ਹੁਣ ਇਹਨਾਂ ਨੂੰ ਖੁਦਾ ਵੀ ਨਸੀਬ ਕਹਿਣਾ ਨਹੀਂ ਹੋ ਰਿਹਾ।
ਅਖੀਰ ਵਿੱਚ ਸਤਿਗੁਰੂ ਜੀ ਬਚਨ ਕਰਦੇ ਹਨ, ਇੱਕ ਘਰ ਆਵੇ ਆਪਣੇ, ਇੱਕ ਮਿਲ ਮਿਲ ਪੁੱਛੇ ਸੁੱਖ। ਹੁਣ ਜਦੋਂ ਚਾਰੋਂ ਪਾਸੇ ਕਤਲੋ ਗਾਰਤ ਹੋਈ, ਕਈਆਂ ਤੇ ਘਰਾਂ ਦੇ ਪੂਰੇ ਦੇ ਪੂਰੇ ਜੀਅ ਜਿਹੜੇ ਸਨ ਉਹ ਖਤਮ ਹੋ ਗਏ, ਮਾਰ ਦਿੱਤੇ ਗਏ। ਕਈਆਂ ਘਰਾਂ ਦੇ ਵਿੱਚੋਂ ਕੋਈ ਬਚਿਆ, ਫਿਰ ਉਹ ਦੂਸਰਿਆਂ ਦਾ ਪਤਾ ਸੁੱਖ ਸ਼ਾਂਤ ਲੈਣ ਵਾਸਤੇ ਆਉਂਦੇ ਹਨ। ਇੱਕ ਘਰ ਆਵੇ ਆਪਣੇ, ਇੱਕ ਮਿਲ ਮਿਲ ਪੁੱਛੇ ਸੁੱਖ, ਇਕਨਾ ਇਹੋ ਲਿਖਿਆ ਬਹਿ ਬਹਿ ਰੋਵੇ ਦੁੱਖ। ਹੁਣ ਕਈਆਂ ਦੇ ਭਾਗਾਂ ਵਿੱਚ ਅਜਿਹਾ ਹੀ ਲਿਖਿਆ ਹੋਇਆ ਸੀ ਤੇ ਉਹ ਹੁਣ ਰੋਂਦੇ ਕੁਰਲਾਉਂਦੇ ਹਨ, ਕਿਉਂਕਿ ਉਹਨਾਂ ਦੇ ਪਰਿਵਾਰਾਂ ਦੇ ਸਾਰੇ ਦੇ ਸਾਰੇ ਜੀਅ ਜਿਹੜੇ ਹਨ ਉਹ ਮਾਰੇ ਜਾ ਚੁੱਕੇ ਹਨ। ਹੁਣ ਉਹਨਾਂ ਦੇ ਭਾਗਾਂ ਵਿੱਚ ਅਜਿਹਾ ਹੀ ਲਿਖਿਆ ਹੋਇਆ ਸੀ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਾਨੁਖ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਹੇ ਪ੍ਰਭੂ, ਜੋ ਤੈਨੂੰ ਭਾਉਂਦਾ ਹੈ ਉਹੀ ਕੁਝ ਹੁੰਦਾ ਹੈ, ਇਸ ਬੰਦੇ ਦੇ ਵੱਸ ਕੁਝ ਨਹੀਂ ਹੈ। ਜਿਵੇਂ ਤੇਰੀ ਮਰਜ਼ੀ, ਤੂੰ ਉਵੇਂ ਹੀ ਸੰਸਾਰ ਨੂੰ ਚਲਾਉਂਦਾ ਹੈ। ਤੇਰੀ ਮਰਜ਼ੀ ਹੈ ਤੂੰ ਕਿਸ ਨੂੰ ਸਜ਼ਾ ਦੇਣੀ ਹੈ, ਤੇਰੀ ਮਰਜ਼ੀ ਹੈ ਤੂੰ ਕਿਸ ਨੂੰ ਬਚਾਉਣਾ ਹੈ। ਸੋ ਸਤਿਗੁਰੂ ਜੀ ਨੇ ਇਸ ਸ਼ਬਦ ਦੇ ਅੰਦਰ ਜੋ ਸੈਦਪੁਰੀਏ ਲੋਕ ਜਿਹੜੇ ਸਨ ਪਰਮਾਤਮਾ ਨੂੰ ਭੁੱਲ ਚੁੱਕੇ ਸਨ, ਕਾਮ ਕਰੀੜਾਂ ਦੇ ਮੌਜ ਮੇਲਿਆਂ ਵਿੱਚ, ਐਸ਼ ਪ੍ਰਸਤੀ ਦੇ ਵਿੱਚ ਜਿਹੜੇ ਧਰਮੀ ਪੁਰਸ਼ਾਂ ਦੀ ਹੇਠੀ ਕਰਦੇ ਸਨ, ਤੇ ਉਹਨਾਂ ਦੇ ਉੱਤੇ ਜਦੋਂ ਬਾਬਰ ਨੇ ਹਮਲਾ ਕਰਕੇ ਤੇ ਉਹਨਾਂ ਦੀ ਪੱਤ ਇੱਜ਼ਤ ਨੂੰ ਰੋਲਿਆ, ਤੇ ਫਿਰ ਸਤਿਗੁਰੂ ਜੀ ਨੇ ਇਹ ਸਾਰਾ ਹੀ ਹਾਲਾਤ ਜਿਹੜੇ ਸਨ ਇਸ ਸ਼ਬਦ ਦੇ ਅੰਦਰ ਬਿਆਨ ਕੀਤੇ ਉਹਨਾਂ ਲੋਕਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।